ਪਾਤਾਲਾ ਪਾਤਾਲ ਲਖ ਅਗਾਸਾ ਅਗਾਸ ਓੜਕ ਓੜਕ ਪਾਲੀ ਥਕੇ ਵੇਦ ਕਹੇ ਏਕ ਬਾਤ। ਭਾਵ ਹੈ ਵੇਦ ਇਹੋ ਇੱਕ ਗੱਲ ਕਹਿੰਦੇ ਹਨ ਕਿ ਪਾਤਾਲਾਂ ਹੇਠ ਲੱਖਾਂ ਹੀ ਹੋਰ ਪਾਤਾਲ ਹਨ, ਆਕਾਸ਼ਾਂ ਉੱਤੇ ਲੱਖਾਂ ਹੀ ਹੋਰ ਆਕਾਸ਼ ਹਨ, ਪਰ ਬੇਅੰਤ ਰਿਸ਼ੀ ਮੁਨੀ ਇਹਨਾਂ ਨੂੰ ਲੱਭ ਥੱਕ ਗਏ। ਪਰ ਲੱਭ ਨਹੀਂ ਸਕੇ। ਸਹਸ ਅਠਾਰਾਂ ਕਹੈ ਕਤੇਬਾ ਸੁ ਲਿਖ ਦਾਤ। ਲੇਖਾ ਹੋਇ ਤਾ ਲਿਖੀਐ ਲੇਖੇ ਹੋਇ ਵਿਨਾਸ਼। ਭਾਵ ਹੈ ਮੁਸਲਮਾਨ ਤੇ ਈਸਾਈ ਧਰਮ ਦੀਆਂ ਚਾਰ ਕਿਤਾਬਾਂ ਹਨ, ਜਿਨ੍ਹਾਂ 'ਚ ਅਠਾਰਾਂ ਹਜ਼ਾਰ ਦੁਨੀਆਂ ਹਨ। ਉਹਨਾਂ ਦਾ ਮੁੱਢ ਇੱਕ ਅਕਾਲ ਪੁਰਖ ਹੈ। ਅਕਾਲ ਪੁਰਖ ਦੀ ਕੁਦਰਤ ਦਾ ਲੇਖਾ ਤਦੋਂ ਹੀ ਲਿਖ ਸਕਦੇ ਹਨ, ਜਦੋਂ ਲੇਖਾ ਹੋ ਸਕੇ। ਲੇਖਾ ਲਿਖਦੇ ਲੇਖੇ ਦਾ ਹੀ ਵਿਨਾਸ਼, ਖ਼ਾਤਮਾ ਹੋ ਜਾਂਦਾ ਹੈ। ਭਾਵ ਹੈ ਸਤਿਗੁਰੂ ਮਹਾਰਾਜ ਜੀ ਦੀ ਰਚੀ ਹੋਈ ਦੁਨੀਆ ਦਾ ਲੇਖਾ ਸਮਝਣਾ, ਲਿਖਣਾ ਹੋ ਹੀ ਨਹੀਂ ਸਕਦਾ ਮਨੁੱਖ ਤੋਂ। ਲੇਖਾ ਕਰਦਿਆਂ ਲਿਖਣ ਵਾਲਾ ਹੀ ਖ਼ਤਮ ਹੋ ਜਾਂਦਾ ਹੈ ਤੇ ਉਸਦੇ ਲੇਖ ਦਾ ਵੀ ਵਿਨਾਸ਼ ਹੋ ਜਾਂਦਾ ਹੈ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਸਤਿਗੁਰੂ ਮਹਾਰਾਜ ਜੀ ਦੀ ਵਡਿਆਈ ਕਰਦਿਆਂ ਮਨੁੱਖ ਆਪ ਜੀ ਨੂੰ ਵੱਡਾ ਕਹਿੰਦਾ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਆਪਣੇ ਆਪ ਜਾਣਦੇ ਹਨ।
ਸਾਲਾਹੀ ਸਾਲਾਹੀਐ ਸੁਰਤਿ ਨ ਪਾਈਆ। ਨਦੀਆ ਤੇ ਵਾਹ ਪਵੈ ਸਮੁੰਦਰਾ ਨ ਜਾਣੀਐ। ਸਮੁੰਦਰ ਸਾਹ ਸੁਲਤਾਨ। ਗਿਰਹ ਸੇਤੀ ਮਾਲ ਧਨ। ਕੀੜੀ ਤੁਲ ਨ ਹੋਵਈ ਜੇ ਤਿਸ ਮਨਿ ਨ ਵਿਸਰਈ। ਭਾਵ ਹੈ ਅਕਾਲ ਪੁਰਖ ਜੀ ਦੀ ਵਡਿਆਈ ਕਰਦਿਆਂ ਹੋਇਆਂ ਮਨੁੱਖ ਇਹ ਨਹੀਂ ਜਾਣ ਪਾਇਆ ਕਿ ਅਕਾਲ ਪੁਰਖ ਜੀ ਕਿੱਡੇ ਵੱਡਾ ਹੈ। ਭਾਵ ਹੈ ਮਨੁੱਖ ਉਸ ਦੀ ਉਸਤਤੀ ਕਰਦਿਆਂ ਉਹਨਾਂ ਵਿੱਚ ਹੀ ਲੀਨ ਹੋ ਜਾਂਦਾ ਹੈ, ਜਿਵੇਂ ਨਦੀਆਂ ਅਤੇ ਨਾਲੇ ਸਮੁੰਦਰ ਵਿੱਚ ਲੀਨ ਹੋ ਜਾਂਦੇ ਹਨ। ਫਿਰ ਨਦੀਆਂ ਅਤੇ ਨਾਲੇ ਨੂੰ ਪਹਿਚਾਨਣਾ ਮੁਸ਼ਕਲ ਹੈ, ਪਰ ਉਹ ਸਮੁੰਦਰ ਦੀ ਥਾਂ ਨਹੀਂ ਪਾ ਸਕਦੇ। ਸਮੁੰਦਰ ਵਰਗੇ ਵੱਡੇ ਸ਼ਾਹ ਪਾਤਸ਼ਾਹ, ਜਿਨ੍ਹਾਂ ਕੋਲ ਪਹਾੜਾਂ ਤੁਲ ਮਾਲ ਖ਼ਜ਼ਾਨਾ ਹੈ, ਇਹ ਮਾਲ ਖ਼ਜ਼ਾਨਾ ਕੀੜੀ ਦੇ ਬਰਾਬਰ ਵੀ ਨਹੀਂ ਹੈ ਉਹਨਾਂ ਦੇ, ਜਿਨ੍ਹਾਂ ਨੇ ਆਪਣੇ ਮਨ ਵਿੱਚ ਵਾਹਿਗੁਰੂ ਯਾਦ ਰੱਖਿਆ ਹੈ। ਭਾਵ ਹੈ ਸਿਮਰਨ ਜਾਪ ਵਿੱਚ ਰਹਿਣ ਵਾਲਾ ਮਨੁੱਖ ਪਹਾੜ ਦੇ ਤੋਲ ਬਰਾਬਰ ਖ਼ਜ਼ਾਨੇ ਨੂੰ ਵੀ ਧਿਆਨ ਨਹੀਂ ਦਿੰਦਾ, ਉਸ ਲਈ ਇਹ ਸਭ ਕੀੜੀ ਦੇ ਭਾਰ ਬਰਾਬਰ ਵੀ ਨਹੀਂ ਹੈ। ਅੰਤੁ ਨ ਸਿਫਤਿ ਕਹੇ ਨ ਅੰਤੁ, ਅੰਤੁ ਨ ਕਰੇ ਦੇ ਨ ਅੰਤੁ। ਅੰਤੁ ਨ ਵੇਖੇ ਸੁਣੇ ਨ ਅੰਤੁ। ਅੰਤੁ ਨ ਜਾਪੈ ਕੀਆ ਮਨ ਮੰਤੁ। ਅੰਤੁ ਨ ਜਾਪੈ ਕੀਤਾ ਆਕਾਰ। ਅੰਤੁ ਨ ਜਾਪੈ ਪਾਰਾਵਾਰ। ਭਾਵ ਹੈ ਅਕਾਲ ਪੁਰਖ ਜੀ ਦੀਆਂ ਸਿਫ਼ਤਾਂ ਦਾ ਕੋਈ ਅੰਤ ਨਹੀਂ, ਕਥਾ ਕਰਨ ਦਾ ਵੀ ਕੋਈ ਅੰਤ ਨਹੀਂ ਪੈ ਸਕਿਆ। ਅਕਾਲ ਪੁਰਖ ਜੀ ਦੇ ਰਚਨਾਵਾਂ ਤੇ ਦਾਤਾਂ ਦਾ ਅੰਤ ਨਹੀਂ ਪੈ ਸਕਦਾ। ਅਕਾਲ ਪੁਰਖ ਜੀ ਦੇ ਗੁਣ ਦੇ ਵੇਖਣ ਤੇ ਸੁਣਨ ਦਾ ਕੋਈ ਉਸ ਦੀ ਵਡਿਆਈ ਦਾ ਪਾਰ ਨਹੀਂ ਪਾ ਸਕਦਾ। ਅਕਾਲ ਪੁਰਖ ਜੀ ਦੇ ਮਨ ਵਿੱਚ ਕਿਹੜੀ ਸਲਾਹ ਹੈ, ਉਸ ਨੂੰ ਕੋਈ ਨਹੀਂ ਜਾਣ ਸਕਦਾ।
ਅਕਾਲ ਪੁਰਖ ਜੀ ਦੀ ਰਚੀ ਇਸ ਦੁਨੀਆ ਦਾ ਪਸਾਰਾ ਕਿੰਜ ਕਿਵੇਂ ਹੋਇਆ, ਨਹੀਂ ਜਾਣ ਸਕੀਏ। ਉਸ ਦੇ ਪਾਰ ਦਾ ਅੰਤ ਨਹੀਂ ਜਾਣਿਆ ਜਾਂਦਾ। ਅੰਤੁ ਕਾਰਣੇ ਕੇਤੇ ਬਿਲਾਇ, ਤਾ ਕੈ ਅੰਤੁ ਨ ਪਾਇਆ ਜਾਇ। ਮਨੁੱਖ ਅਕਾਲ ਪੁਰਖ ਜੀ ਦੇ ਅੰਤ ਦਾ ਪਤਾ ਲੈਣ ਲਈ ਵਿਲਕ ਰਿਹਾ ਹੈ, ਪਰ ਉਸ ਦੇ ਅੰਤ ਦਾ ਪਤਾ ਨਹੀਂ ਪਾਇਆ ਜਾ ਸਕਦਾ ਹੈ ਜੀ। ਏ ਅੰਤੁ ਨ ਜਾਣੈ ਕੋਇ, ਬਹੁਤਾ ਕਹਿਆ ਬਹੁਤਾ ਹੋਇ। ਅਕਾਲ ਪੁਰਖ ਜੀ ਦੇ ਗੁਣਾਂ ਦੀ ਭਾਲ ਕਰ ਰਿਹਾ ਹੈ, ਪਰ ਜਾਣ ਨਹੀਂ ਸਕਦਾ ਮਨੁੱਖ। ਜਿਉਂ-ਜਿਉਂ ਮਨੁੱਖ ਉਸ ਦੀ ਵਡਿਆਈ ਕਰ ਰਿਹਾ ਹੈ, ਉਸ ਦੀ ਵਡਿਆਈ ਵਧ ਰਹੀ ਹੈ। ਉਹ ਹੋਰ ਵੱਡਾ ਪ੍ਰਤੀਤ ਹੋਣ ਲੱਗ ਪਿਆ ਹੈ। ਵੱਡਾ ਸਾਹਿਬੁ ਊਚਾ ਥਾਉ, ਊਚੇ ਊਪਰ ਊਚਾ ਨਾਉ। ਅਕਾਲ ਪੁਰਖ ਵੱਡਾ ਮਾਲਕ ਹੈ। ਉਨ੍ਹਾਂ ਦਾ ਸਥਾਨ ਵੀ ਉੱਚਾ ਹੈ ਤੇ ਵੱਡਾ ਹੈ। ਅਕਾਲ ਪੁਰਖ ਜੀ ਦੇ ਨਾਮ ਤੋਂ ਵੀ ਵੱਡਾ ਉਨ੍ਹਾਂ ਦਾ ਉੱਚਾ ਨਾਮ ਹੈ। ਏਵਡ ਉੱਚਾ ਹੋਇ ਕੋਇ, ਤਿਸ ਉੱਚੇ ਕਉ ਜਾਣੈ ਸੋਇ। ਜੇਕਰ ਕੋਈ ਉਸ ਅਕਾਲ ਪੁਰਖ ਤੋਂ ਵੀ ਉੱਚਾ ਵੱਡਾ ਹੋਵੇ ਤਾਂ ਉਹ ਵੀ ਜਾਣ ਸਕਦਾ ਹੈ ਉਸ ਅਕਾਲ ਪੁਰਖ ਜੀ ਦੀ ਵਡਿਆਈ, ਉਨ੍ਹਾਂ ਦੇ ਗੁਣਾਂ ਤੇ ਸ਼ਕਤੀ ਨੂੰ। ਜੇਵਡ ਆਪੇ ਜਾਣੈ ਆਪ ਆਪ, ਨਾਨਕ ਨਦਰੀ ਕਰਮ ਦਾਤ। ਉਹ ਦਾਤਾ ਅਕਾਲ ਪੁਰਖ ਆਪ ਹੀ ਜਾਣਦਾ ਹੈ ਆਪਣੀ ਵਡਿਆਈ। ਉਹ ਜਾਣਦੇ ਹਨ ਕਿ ਉਹ ਕਿੰਨੇ ਵੱਡੇ ਹਨ। ਉਨ੍ਹਾਂ ਦੀ ਕਿਰਪਾ ਦ੍ਰਿਸ਼ਟੀ ਨਾਲ ਹੀ ਮਨੁੱਖ ਬਖ਼ਸ਼ਿਸ਼ ਦੀ ਦਾਤ ਪ੍ਰਾਪਤ ਕਰਦਾ ਹੈ। ਬਹੁਤਾ ਕਰਮ ਲਿਖਿਆ ਨ ਜਾਇ, ਵੱਡਾ ਦਾਤਾ ਤਿਲ ਨ ਤਮਾਇ। ਕੇਤੇ ਮੰਗੈ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਪਿ ਟੂਟੈ ਵੇਕਾਰ, ਕੇਤੇ ਲੈ ਲੈ ਮੁਕਰ ਪਾਇ। ਕੇਤੇ ਮੂਰਖ ਖਾਹੀ ਖਾਹਿ, ਕੇਤਿਆ ਦੁਖ ਭੁਗਤ ਸਦ ਮਾਰ। ਭਾਵ ਹੈ ਕਿ ਅਕਾਲ ਪੁਰਖ ਜੀ ਬਖਸ਼ਣ ਹਾਰ ਹਨ। ਉਨ੍ਹਾਂ ਦੀ ਬਖ਼ਸ਼ਿਸ਼ ਬਹੁਤ ਹੈ ਜੋ ਲਿਖਣ ਵਿੱਚ ਨਹੀਂ ਲਿਆਈ ਜਾ ਸਕਦੀ। ਅਕਾਲ ਪੁਰਖ ਜੀ ਵੱਡੀ ਦਾਤਾਂ ਦੇ ਮਾਲਕ ਹਨ, ਪਰ ਉਹ ਮਾਲਕ ਨੂੰ ਇਸ ਦੇ ਤਿਲ ਮਾਤਰ ਵੀ ਲਾਲਚ ਨਹੀਂ ਹੈ। ਮਨੁੱਖ ਤਾਂ ਮਨੁੱਖ, ਬੇਅੰਤ ਸੂਰਮੇ ਵੀ ਉਸ ਮਾਲਕ ਤੋਂ ਅਨੇਕਾਂ ਦਾਤਾਂ ਮੰਗ ਕਰਦੇ ਹਨ। ਕਈ ਹੋਰ ਅਜਿਹੇ ਹਨ ਜਿਨ੍ਹਾਂ ਦੀ ਗਿਣਤੀ ਤੇ ਵਿਚਾਰ ਨਹੀਂ ਹੋ ਸਕਦਾ। ਅਕਾਲ ਪੁਰਖ ਜੀ ਤੋਂ ਕਈ ਜੀਵ ਦਾਤਾਂ ਮੰਗ ਕੇ, ਵਰਤ ਕੇ, ਇਨ੍ਹਾਂ ਵਿਕਾਰਾਂ ਵਿੱਚ ਖੱਪ ਕੇ ਨਾਸ ਹੁੰਦੇ ਹਨ। ਬੇਅੰਤ ਜੀਅ ਅਕਾਲ ਪੁਰਖ ਜੀ ਦੇ ਦਰ ਤੋਂ ਦਾਤਾਂ ਪ੍ਰਾਪਤ ਕਰ ਫਿਰ ਭੁੱਲ ਜਾਂਦੇ ਹਨ। ਭਾਵ ਹੈ ਕਈ ਵਾਰ ਅਕਾਲ ਪੁਰਖ ਜੀ ਨੂੰ ਸ਼ੁਕਰਾਨਾ ਕਰਨਾ ਵੀ ਭੁੱਲ ਜਾਂਦੇ ਹਨ, ਜੋ ਸਭ ਦਾਤਾਂ ਦਾ ਮਾਲਕ ਹੈ। ਮਨੁੱਖ ਸਦਾ ਹੀ ਮਾਲਕ ਤੋਂ ਮੰਗ-ਮੰਗ ਕੇ ਖਾ ਰਿਹਾ ਹੈ। ਉਹ ਮੂਰਖ ਸਮਾਨ ਜੀਵ ਜੋ ਅਕਾਲ ਪੁਰਖ ਜੀ ਨੂੰ ਭੁੱਲ ਗਿਆ ਹੈ। ਅਨੇਕਾਂ ਜੀਵਾਂ ਨੂੰ ਤਾਂ ਸਦਾ ਮਾਰ ਭੁੱਖ ਤੇ ਦੁੱਖ ਦੀ ਮਾਰ ਹੀ ਸਦਾ ਰਹਿੰਦੀ ਹੈ। ਏਬੀ ਦਾਤੀ ਤੇਰੀ ਦਾਤਾਰ, ਬੰਦ ਖਲਾਸੀ ਭਾਣੇ ਹੋਇ। ਹੋਰ ਆਖ ਨ ਸਕੈ ਕੋਇ, ਜੇ ਕੋ ਆਖੈ ਆਖੈ ਪਾਹੀ। ਉਹ ਜਾਣੈ ਜੇਤਿਆ ਮੂੰਹ ਖਾਹੀ। ਆਪੇ ਜਾਣੈ ਆਪੇ ਦੇਹੀ, ਆਖੈ ਸੀ ਭੀ ਕੋਈ ਕਹੀ। ਜਿਸਨੋ ਬਖਸ਼ੇ ਸਿਫਤਿ ਸਾਲਾਹ, ਨਾਨਕ ਪਾਤਸ਼ਾਹ ਪਾਤਸ਼ਾਹ। ਮਨੁੱਖ ਮੂਰਖ ਹੈ ਜੋ ਸਦਾ ਮੰਗਣ ਵਿੱਚ ਲੱਗਾ ਹੈ, ਪਰ ਇਹ ਵੀ ਉਸ ਅਕਾਲ ਪੁਰਖ ਜੀ ਦੀ ਦਿੱਤੀ ਦਾਤ ਹੈ ਕਿ ਮੂਰਖ ਮਾਲਕ ਤੋਂ ਸਭ ਪ੍ਰਾਪਤ ਕਰਦਾ ਹੈ। ਭਾਵ ਹੈ ਮੰਗਣ ਲਈ ਤਾਂ ਮਾਲਕ ਨੂੰ ਯਾਦ ਕਰਦਾ ਹੈ, ਮਾਲਕ ਦੇ ਭਾਣੇ ਅੰਦਰ ਰਹਿ ਕੇ ਹੀ ਮੂਰਖ ਤੋਂ ਮੂਰਖ ਬੰਦੇ ਨੇ ਬੰਧਨ ਤੋਂ ਛੁਟਕਾਰਾ ਪਾਇਆ ਹੈ। ਕੋਈ ਮਨੁੱਖ ਉਸ ਮਾਲਕ ਦੀ ਰਜ਼ਾ ਤੋਂ ਬਿਨਾਂ ਕੁਝ ਨਹੀਂ ਪਾ ਸਕਦਾ। ਕਿਸੇ ਕੋਲ ਕੋਈ ਦੂਜਾ ਤਰੀਕਾ ਨਹੀਂ ਜੋ ਮਾਲਕ ਦੀ ਰਜ਼ਾ ਨੂੰ ਨਾ ਮੰਨੇ ਤੇ ਉਸ ਮਾਲਕ ਦੀ ਰਚੀ ਹੋਈ ਰਚਨਾ 'ਚ ਨਾ ਬੰਨ੍ਹੇ। ਮੋਹ ਮਾਇਆ ਦੇ ਛੁਟਕਾਰੇ ਲਈ ਮਾਲਕ ਦੀ ਰਜ਼ਾ ਵਿੱਚ ਰਹਿਣਾ ਪੈਂਦਾ ਹੈ, ਤਾਂ ਹੀ ਮਾਲਕ ਬਖ਼ਸ਼ਿਸ਼ ਕਰਕੇ ਮਨੁੱਖ ਨੂੰ ਪਾਰ ਲਾਉਂਦਾ ਹੈ। ਮਨੁੱਖ ਜੇਕਰ ਮਾਲਕ ਦੀ ਰਜ਼ਾ ਵਿੱਚ ਨਾ ਰਹਿ ਕੇ ਹੋਰ ਤਰੀਕਾ ਭਾਲਦਾ ਹੈ ਜਿਸ ਨਾਲ ਉਸ ਦਾ ਪਾਰਾ ਹੋ ਜਾਏ, ਪਰ ਉਹ ਮਨੁੱਖ ਓਨੀਆਂ ਹੀ ਮੂੰਹ 'ਤੇ ਚੋਟਾਂ ਖਾਂਦਾ ਹੈ। ਪਰਮਾਤਮਾ ਆਪੇ ਹੀ ਮਨੁੱਖ ਨੂੰ ਜਾਣਦਾ ਹੈ ਤੇ ਆਪੇ ਹੀ ਬਖ਼ਸ਼ਿਸ਼ ਕਰਕੇ ਉਸ ਦਾ ਬੇੜਾ ਪਾਰ ਲਾਉਂਦਾ ਹੈ। ਜੋ ਮਨੁੱਖ ਉਸ ਅਕਾਲ ਪੁਰਖ ਦੀ ਸਿਫ਼ਤ ਸਲਾਹ ਕਰ ਰਹੇ ਹਨ, ਉਹ ਵੀ ਕੋਈ-ਕੋਈ ਹੈ, ਪਰ ਜੋ ਇਸ ਰਸਤੇ 'ਤੇ ਹੈ, ਭਾਵ ਹੈ ਜੋ ਮਨੁੱਖ ਮਾਲਕ ਦੀ ਵਡਿਆਈ ਕਰ ਰਿਹਾ ਹੈ, ਉਹ ਮਾਲਕ ਦੇ ਨੇੜੇ ਹੈ, ਉਸ ਨੂੰ ਮਾਲਕ ਆਪ ਬਖ਼ਸ਼ਦਾ ਹੈ। ਉਹ ਮਨੁੱਖ ਫਿਰ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ ਹੈ। ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਾਪਰੀ ਅਮੁੱਲ ਭੰਡਾਰ। ਅਮੁੱਲ ਆਵੈ ਅਮੁੱਲ ਲੈ ਜਾਇ ਅਮੁੱਲ ਪਾਇ ਅਮੁੱਲ ਸਮਾਇ। ਅਮੁੱਲ ਧਰਮ ਅਮੁੱਲ ਦੀਵਾਨ ਅਮੁੱਲ ਤੁਲ ਅਮੁੱਲ ਪਰਵਾਨ। ਅਕਾਲ ਪੁਰਖ ਜੀ ਦੇ ਗੁਣ ਮੁੱਲ ਰਹਿਤ ਹਨ ਤੇ ਮੁੱਲ ਰਹਿਤ ਵਪਾਰ ਹੈ। ਭਾਵ ਕੋਈ ਵੀ ਮੁੱਲ ਨਹੀਂ ਲਗਾਇਆ ਜਾ ਸਕਦਾ ਉਹਨਾਂ ਦੇ ਗੁਣਾਂ ਤੇ ਉਹਨਾਂ ਦੇ ਵਪਾਰ ਦਾ। ਮਾਲਕ ਦੇ ਅਮੋਲਕ ਵਪਾਰੀ ਤੇ ਅਮੋਲਕ ਖ਼ਜ਼ਾਨੇ ਹਨ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਲਗਾਇਆ ਜਾਂਦਾ ਹੈ। ਜਿਨ੍ਹਾਂ ਨੇ ਵੀ ਮਾਲਕ ਦੇ ਗੁਣਾਂ ਨੂੰ ਗਾਇਆ ਹੈ, ਉਹ ਸਭ ਅਮੋਲਕ ਵਪਾਰੀ ਹਨ, ਉਹਨਾਂ ਕੋਲ ਅਮੋਲਕ ਰੂਪੀ ਖ਼ਜ਼ਾਨਾ ਹੈ। ਭਾਵ ਹੈ ਉਹ ਮਨੁੱਖਾਂ ਦਾ ਮੁੱਲ ਨਹੀਂ ਲਾਇਆ ਜਾਂਦਾ ਜੋ ਮਾਲਕ ਦੇ ਧਿਆਨ ਵਿੱਚ ਹਨ। ਉਹ ਮਨੁੱਖ ਤਾਂ ਉਸ ਦੁਨੀਆ ਵਿੱਚ ਅਮੋਲਕ ਆਉਂਦੇ ਹਨ ਤੇ ਅਮੋਲਕ ਖ਼ਜ਼ਾਨਾ ਰੂਪੀ ਗਿਆਨ ਧਿਆਨ ਨਾਲ ਲੈ ਜਾਂਦੇ ਹਨ। ਜੋ ਮਨੁੱਖ ਅਕਾਲ ਪੁਰਖ ਦੇ ਪ੍ਰੇਮ ਵਿੱਚ ਹਨ ਤੇ ਜੋ ਮਨੁੱਖ ਉਸ ਵਿੱਚ ਲੀਨ ਹੋ ਗਏ ਹਨ, ਉਹ ਵੀ ਸਭ ਅਮੋਲਕ ਹਨ। ਅਕਾਲ ਪੁਰਖ ਜੀ ਦੀਆਂ ਨੀਹਾਂ ਤੇ ਉਹਨਾਂ ਦੇ ਦਰਬਾਰ ਅਮੋਲਕ ਹਨ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੈ। ਉਸ ਮਾਲਕ ਦੀ ਤੱਕੜੀ ਵੀ ਅਮੁੱਲ ਹੈ, ਜਿਸ ਵਿੱਚ ਉਹ ਪਰਮਾਤਮਾ ਮਨੁੱਖ ਦੇ ਚੰਗੇ-ਮਾੜੇ ਕਰਮਾਂ ਨੂੰ ਤੋਲਦਾ ਹੈ ਤੇ ਅਮੁੱਲ ਉਸ ਦੇ ਵੱਟੇ ਹਨ। ਅਮੁੱਲ ਬਖ਼ਸ਼ਿਸ਼ ਅਮੁੱਲ ਨੀਸਾਨ ਅਮੁੱਲ ਕਰਮ ਅਮੁੱਲ ਫਰਮਾਨ। ਅਮੁੱਲ ਮੁੱਲ ਆਖਿਆ ਨ ਜਾਇ ਆਖੇ ਆਖੇ ਰਹੇ ਲਿਵ ਲਾਇ। ਆਖੇ ਵੇਦ ਪਾਠ ਪੁਰਾਨ ਆਖੇ ਪੜ੍ਹੇ ਕਰੇ ਵਿਖਿਆਨ। ਅਮੁੱਲ ਹੈ ਉਸ ਮਾਲਕ ਦੀ ਬਖ਼ਸ਼ਿਸ਼ ਜੋ ਉਹ ਸਭ ਮਨੁੱਖਾਂ 'ਤੇ ਕਰਦੇ ਹਨ ਤੇ ਅਮੁੱਲ ਹੈ ਉਹਨਾਂ ਦੇ ਨਿਸ਼ਾਨ। ਅਕਾਲ ਪੁਰਖ ਜੀ ਦੀ ਮਿਹਰ ਅਮੁੱਲ ਹੈ ਤੇ ਅਮੁੱਲ ਹੈ ਉਹਨਾਂ ਦਾ ਹੁਕਮ, ਜਿਸ ਨਾਲ ਮਨੁੱਖ ਆਪਣੇ ਕਰਮਾਂ ਦਾ ਭੁਗਤਾਨ ਕਰਦਾ ਹੈ। ਮਨੁੱਖ ਉਸ ਮਾਲਕ ਦੇ ਗੁਣਾਂ ਨੂੰ, ਉਸ ਅਕਾਲ ਪੁਰਖ ਦੀ ਰਚੀ ਹੋਈ ਰਚਨਾ ਨੂੰ ਸਮਝਣ ਤੋਂ ਪਰੇ ਹੈ। ਮਾਲਕ ਦੀ ਦਾਤ ਅਮੋਲਕ ਤੋਂ ਵੀ ਅਮੋਲਕ ਹੈ, ਜਿਸ ਨੂੰ ਕੋਈ ਵੀ ਬਿਆਨ ਨਹੀਂ ਕਰ ਸਕਦਾ ਹੈ। ਜੇ ਕੋਈ ਕੋਸ਼ਿਸ਼ ਵੀ ਕਰੇ ਤਾਂ ਅੰਤ ਨਾ ਪਾਇਆ ਜਾ ਸਕਿਆ ਹੈ। ਭਾਵ ਹੈ ਮਾਲਕ ਦਾ ਅੰਤ ਨਾ ਜਾਣ ਸਕਿਆ ਹੈ।
ਵੇਦਾਂ ਤੇ ਪੁਰਾਣ ਦੇ ਪਾਠ ਆਖ ਰਹੇ ਹਨ, ਉਸ ਮਾਲਕ ਦੀ ਵਡਿਆਈ ਕਰ ਰਹੇ ਹਨ। ਪਰ ਇਹ ਸਭ ਕੋਸ਼ਿਸ਼ ਹੈ ਉਸ ਦਾ ਅੰਦਾਜ਼ਾ ਲਾਉਣ ਦੀ। ਪੜ੍ਹੇ ਹੋਏ ਵੱਡੇ-ਵੱਡੇ ਵਿਦਵਾਨ ਵੀ ਮਾਲਕ ਦੀਆਂ ਦਾਤਾਂ ਤੇ ਗੁਣਾਂ ਦਾ ਸਿਰਫ਼ ਅੰਦਾਜ਼ਾ ਲਾਉਂਦੇ ਹਨ ਤੇ ਫਿਰ ਵਿਖਿਆਨ ਕਰ ਰਹੇ ਹਨ।
ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ। ਆਖੇ ਈਸਰ ਆਖੇ ਸਿੱਧ ਆਖੇ ਕੇਤੇ ਕੀਤੇ ਬੁੱਧ। ਆਖੇ ਦਾਨਵ ਆਖੇ ਦੇਵ ਆਖੇ ਸੁਰ ਨਰ ਮੁਨੀ ਜਨ ਸੇਵ। ਕੇਤੇ ਆਖੇ ਆਖੇ ਪਾਈ ਕੇਤੇ ਕਹਿ ਕਹਿ ਉਠ ਉਠ ਜਾਈ।
ਕਈ ਬ੍ਰਹਮਾ, ਕਈ ਇੰਦਰ ਅਕਾਲ ਪੁਰਖ ਦੀ ਵਡਿਆਈ ਆਖਦੇ ਹਨ। ਗੋਪੀਆਂ ਤੇ ਕਈ ਅਕਾਲ ਪੁਰਖ ਦਾ ਅੰਦਾਜ਼ਾ ਲਾਉਂਦੇ ਹਨ। ਕਈ ਸ਼ਿਵ ਤੇ ਸਿੱਧ ਅਕਾਲ ਪੁਰਖ ਦੀ ਵਡਿਆਈ ਆਖਦੇ ਹਨ। ਅਕਾਲ ਪੁਰਖ ਜੀ ਦੇ ਪੈਦਾ ਕੀਤੇ ਹੋਏ ਬੁੱਧ ਉਸਦੀ ਵਡਿਆਈ ਆਖਦੇ ਹਨ। ਰਾਖਸ਼ ਤੇ ਦੇਵਤੇ ਵੀ ਅਕਾਲ ਪੁਰਖ ਦੀ ਵਡਿਆਈ ਨੂੰ ਆਖਦੇ ਹਨ। ਸ੍ਰੇਸ਼ਟ ਤੋਂ ਸ੍ਰੇਸ਼ਟ ਪੁਰਸ਼, ਮੁਨੀ ਜਨ ਤੇ ਸੇਵਕ ਮਾਲਕ ਦੀ ਵਡਿਆਈ ਕਹਿ ਰਹੇ ਹਨ। ਬੇਅੰਤ ਜੀਵ ਅਕਾਲ ਪੁਰਖ ਦੀ ਵਡਿਆਈ ਕਰ ਰਹੇ ਹਨ। ਕਈ ਆਖਣ ਦਾ ਯਤਨ ਕਰ ਰਹੇ ਹਨ, ਕਈ ਆਖ-ਆਖ ਕੇ ਇਸ ਦੁਨੀਆ ਤੋਂ ਤੁਰ ਗਏ ਹਨ। ਸਭ ਅਕਾਲ ਪੁਰਖ ਦਾ ਅੰਦਾਜ਼ਾ ਲਾ ਰਹੇ ਹਨ।
ਕੀਤੇ ਕੀਤੇ ਹੋਰ ਕਰੇ ਤਾ ਆਖ ਨ ਸਕੈ ਕੋਇ ਕੇ। ਜੇਵਡ ਭਾਵੈ ਤੇਵਡ ਪਾਵੈ ਨਾਨਕ ਜਾਣੈ ਸਾਚਾ ਸੋਇ। ਜੇ ਕੋ ਆਖੈ ਬੋਲ ਬਿਗਰ ਤਾ ਲਿਖਿਆ ਸਿਰ ਗਾਵਾਰਾ ਗਵਾਰ।
ਭਾਵ ਹੈ ਕਿ ਬੇਅੰਤ ਜੀਵ ਉਸ ਅਕਾਲ ਪੁਰਖ ਦੇ ਗੁਣਾਂ ਦਾ ਗੁਣਗਾਨ ਕਰ ਰਿਹਾ ਹੈ। ਪਰ ਜੇਕਰ ਹੋਰ ਬੇਅੰਤ ਜੀਵ ਵੀ ਉਸਦਾ ਅੰਦਾਜ਼ਾ ਲਾ ਲੈਣ ਤਾਂ ਅਕਾਲ ਪੁਰਖ ਬਾਰੇ ਨਹੀਂ ਕਹਿ ਸਕਦੇ ਹਨ। ਭਾਵ ਹੈ ਕੋਈ ਵੀ ਉਸ ਅਕਾਲ ਪੁਰਖ ਦਾ ਅੰਦਾਜ਼ਾ ਨਹੀਂ ਲਾ ਸਕਦਾ ਹੈ ਜੀ। ਭਾਵ ਹੈ ਕਿ ਅਕਾਲ ਪੁਰਖ ਜਿਹਾ ਚਾਹਵੇ, ਓਡਾ ਵੱਡਾ ਉਹ ਆਪ ਹੋ ਸਕਦਾ। ਇਹ ਸਭ ਸੱਚ ਹੈ, ਉਹ ਅਕਾਲ ਪੁਰਖ ਆਪ ਹੀ ਚੁਣਦਾ ਹੈ। ਜੇ ਕੋਈ ਮਨੁੱਖ ਉਸਦੀ ਵਡਿਆਈ ਵਿੱਚ ਕੁਝ ਆਖੇ, ਬੜਬੋਲਾ ਬਣ ਕੇ ਅੰਦਾਜ਼ਾ ਲਾਵੇ ਕਿ ਅਕਾਲ ਪੁਰਖ ਕੌਣ ਹੈ ਤਾਂ ਹੋਰ ਜੀਵ ਉਸ ਬੜਬੋਲੇ ਨੂੰ ਮੂਰਖ ਹੀ ਨਹੀਂ, ਵੱਡਾ ਮੂਰਖ ਆਖਦੇ ਹਨ।